ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਾਸ Khalsa Mallahe Wala। ਸੋ ਕੁਝ ਕੁ ਦਿਨ ਨਾ ਪਹਿਲਾਂ ਅਮਨ ਵੀਰਾ ਸਾਡਾ ਲੱਖੇ ਤੋਂ, ਇਹ ਮਿੱਤਰ ਪਿਆਰਾ ਲੰਮੇ ਸਮੇਂ ਤੋਂ ਨਾਲ ਵੈਸੇ ਵੀ ਜੁੜਿਆ ਹੋਇਆ ਸੀ, ਸਾਡੇ ਪਿੰਡ ਦੇ ਕੋਲ ਹੀ ਪਿੰਡ ਆ ਲੱਖਾ। ਤੇ ਇਹ ਵੀਰ ਇਸ ਟਾਈਮ ਰਹਿੰਦਾ ਜੀ ਚੂੜ ਚਾ ਢੁੱਡੀ ਕੇ ਪਿੰਡ, ਢੁੱਡੀ ਕੇ ਪਿੰਡ ਆਪਦੇ ਇੱਕ ਰਿਸ਼ਤੇਦਾਰਾਂ ਦੇ ਕੋਲ ਇੱਥੇ ਰਹਿ ਰਿਹਾ ਵਾ। ਤੇ ਇਸ ਬਾਰੇ ਅਮਨ ਨੂੰ ਪਤਾ ਲੱਗਾ ਸੀ ਇਹਨਾਂ ਬਜ਼ੁਰਗਾਂ ਬਾਰੇ ਵੀ ਇਹ ਬਜ਼ੁਰਗ ਆ ਜਿਹੜੇ ਇਹ ਆਪਦੀ ਇੱਕ 16 ਸਾਲ ਦੀ ਧੀ ਦੇ ਨਾਲ ਬਸ ਆਪਦੇ ਘਰ ਦੇ ਵਿੱਚ ਰਹਿ ਰਹੇ ਸੀ। ਤੇ ਇਹਨਾਂ ਦੇ ਜੀ ਚੂਲੇ ਤੇ ਸੱਟ ਲੱਗੀ ਹੋਈ ਸੀ। ਚੂਲਾ ਸਭ ਲੋਕਾਂ ਨੂੰ ਪਤਾ ਵੀ ਜਿਹੜਾ ਚੂਲਾ ਵਾ ਉਹ 5 ਲੱਖ ਦੇ ਇਲਾਜ ਦੇ ਵਿੱਚ ਹੋ ਜਾਂਦਾ, ਪਰ ਕੁਛ ਕੁ ਗੱਲਾਂ ਹੁੰਦੀਆਂ ਜਿਹਦੇ ਲਈ ਅਸੀਂ ਅੱਜ ਬਰੀਕੀ ਦੇ ਨਾਲ ਇੱਕ ਵਧੀਆ ਤਰੀਕੇ ਦੇ ਨਾਲ ਵੀਡੀਓ ਪਾ ਕੇ ਤੁਹਾਨੂੰ ਦੱਸ ਰਹੇ ਹਾਂ ਕਿ ਬਾਈ ਜੀ ਉਹਨਾਂ ਦਾ ਚੂਲਾ ਪਾਤਾ ਤੇ ਅੱਜ ਟਾਂਕੇ ਵੀ ਕੱਟੇ ਗਏ ਆ, ਅੱਜ ਟਾਂਕੇ ਵੀ ਕਟਾਤੇ ਆ। ਤੇ ਮੈਂ ਗਿੰਦੇ ਨੂੰ ਕਹੂੰਗਾ ਕਿ ਥੋੜਾ ਜਿਹਾ ਕੋਲੇ ਆ ਕੇ ਬਾਪੂ ਜੀ ਤੋਂ ਪੁੱਛ ਲਈਏ ਵੀ ਬਾਪੂ ਜੀ, ਤੁਹਾਡੇ ਚੂਲੇ ਦਾ ਆਪਰੇਸ਼ਨ ਹੋ ਗਿਆ?
ਹਾਂਜੀ, ਹੋ ਗਿਆ।
ਤੇ ਬਾਰ-ਬਾਰ ਆਪਾਂ ਚਾਰ ਪੰਜ ਵਾਰੀ ਗਏ ਆ ਟਾਂਕੇ ਕਟਾਉਣ।
ਹਾਂਜੀ।
ਤੇ ਅੱਜ ਟਾਂਕੇ ਕਟਾਏ ਗਏ ਆ ਜੀ?
ਹਾਂਜੀ।
ਅੱਜ 16 ਤਰੀਕ ਆ ਜੀ, 16, ਪੰਜਵੇਂ ਮਹੀਨੇ ਦੀ 16 ਤਰੀਕ। ਤੇ ਮੈਂ ਦੱਸਦਾ ਜੀ ਵੀ ਇਸ ਬਜ਼ੁਰਗ ਤੇ 5 ਲੱਖ ਦੇ ਕਾਰਡ ਦੇ ਵਿੱਚੋਂ ਜਿਹੜਾ ਖਰਚਾ ਆਇਆ ਵਾ 13,710 ਰੁਪਏ ਜਿਹੜੇ ਉਹ ਲੱਗੇ ਆ, ਜਿਹਦੇ ਵਿੱਚ MRI ਆ, ਜਿਹਦੇ ਵਿੱਚ ਐਕਸ-ਰੇ ਆ, ਜਿਹਦੇ ਵਿੱਚ ਰਿਪੋਰਟਾਂ ਨੇ, ਜਿਹਦੇ ਵਿੱਚ ਦਵਾਈ ਆ, ਸਾਰਾ ਕੁਝ ਪਾ ਕੇ 13,710 ਰੁਪਏ ਆ ਜਿਹੜਾ ਟੋਟਲ ਖਰਚਾ ਆਇਆ, ਜਿਹਦੇ ਵਿੱਚੋਂ ਸਾਡਾ ਅਮਨ ਵੀਰਾ ਜਿਹੜਾ ਇਹਨਾਂ ਵੱਲੋਂ ਹਰਪ੍ਰੀਤ ਸਿੰਘ ਜੰਡੇ ਲੱਖੇ ਵਾਲਾ, ਸਾਡਾ ਵੀਰ ਆ NRI Harpreet Singh ਜੰਡੇ ਲੱਖੇ ਵਾਲਾ, ਤੇ ਉਹ ਮੈਨੂੰ ਲੱਗਦਾ ਅਮਨ ਦਾ ਬ੍ਰਦਰ ਹੀ ਆ।
ਹਾਂਜੀ।
ਉਹਨਾਂ ਵੱਲੋਂ 4000 ਰੁਪਏ ਦੀ ਸੇਵਾ ਜਿਹੜੀ ਲਾਈ ਗਈ ਆ। 13,710 ਰੁਪਏ ਟੋਟਲ ਸੀ। ਤੇ ਮਾਤਾ ਸਾਹਿਬ ਕੌਰ ਦੀ ਅਪਾਰ ਕਿਰਪਾ ਸਦਕਾ ਸਾਡੇ ਬੜੇ ਸਤਿਕਾਰਯੋਗ ਵੀਰ ਜਰਨੈਲ ਸਿੰਘ, ਜਰਨੈਲ ਸਿੰਘ ਜੀ ਜੋ ਜਿਨ੍ਹਾਂ ਦੀ ਬਹੁਤ ਵੱਡੀ ਬਦੌਲਤ ਇੱਕ ਗੱਲਬਾਤ ਹੋਈ ਹੈ ਕਿ ਆਪਾਂ ਮਾਤਾ ਸਾਹਿਬ ਕੌਰ ਦੇ ਨਾਂ ਤੇ ਸੁਸਾਇਟੀ ਦਾ ਵੀ ਜਿਹੜਾ ਗਠਨ ਕਰਤਾ, ਤੇ ਉਹਨਾਂ ਵੱਲੋਂ ਜਿਹੜਾ 9710 ਰੁਪਏ ਲੱਗੇ ਆ, ਤੇ ਉਹ ਵੀਰ ਜਰਨੈਲ ਸਿੰਘ ਜਿਹੜੇ ਇੰਗਲੈਂਡ ਤੋਂ ਨੇ, ਤੇ ਉਹਨਾਂ ਦੇ ਦਸਵੰਧ ਦੇ ਵਿੱਚੋਂ 9710 ਰੁਪਏ ਉਹਨਾਂ ਵੱਲੋਂ ਤੇ 4000 ਰੁਪਈਆ ਹਰਪ੍ਰੀਤ ਸਿੰਘ ਜੰਡੇ ਲੱਖੇ ਵਾਲੇ ਵੀਰ ਵੱਲੋਂ। ਟੋਟਲ ਬਾਈ ਤੇ ਅੱਜ 16 ਤਰੀਕ ਤੱਕ 13,710 ਰੁਪਏ ਲੱਗ ਕੇ ਬਾਈ ਆ ਜਿਹੜਾ ਉਹਦਾ ਚੂਲਾ ਪੈ ਚੁੱਕਿਆ ਆਪਦੀ ਧੀ ਦੇ ਨਾਲ। ਹੁਣ ਜਿਹੜੀ ਗਾਂਹ ਵਾਲੀ ਜ਼ਿੰਦਗੀ ਆ ਉਹ ਵਧੀਆ ਬਸਰ ਕਰੇ। ਮੈਂ ਬੇਨਤੀ ਕਰਨੀ ਚਾਹੁੰਦਾ ਵੀ 5 ਲੱਖ ਦੇ ਕਾਰਡ ਤੇ ਟੈਸਟਾਂ ਦੇ, MRI ਦੇ, ਐਕਸਰਿਆਂ ਦੇ ਅਲੱਗ ਪੈਸੇ ਹੁੰਦੇ ਨੇ। ਸਾਨੂੰ ਸ਼ੁਰੂ 'ਚ ਇਹ ਗੱਲ ਕਹੀ ਗਈ ਸੀ ਵੀ 3500 ਰੁਪਏ ਹੀ ਲੱਗਣਾ ਜੀ, ਤੇ ਅਮਨ ਵੀਰ ਨੇ ਉਸ ਟਾਈਮ 4000 ਅਕਾਊਂਟ 'ਚ ਪਾਤਾ ਸੀ ਡਾਕਟਰ ਦੇ। ਪਰ ਕੀ ਹੋਇਆ ਜੀ, ਜਿਹੜਾ ਬਾਕੀ ਪੈਸਾ ਵਾ 9710 ਰੁਪਏ, ਉਹ ਵੀ ਟੈਸਟਾਂ ਦੇ, MRIਆਂ ਦੇ, ਦਵਾਈਆਂ ਦੇ ਲੱਗੇ ਨੇ। ਸੋ ਮੈਂ ਸਾਡੇ ਬੜੇ ਸਤਿਕਾਰਯੋਗ ਵੀਰ ਜਰਨੈਲ ਸਿੰਘ, ਮਾਤਾ ਸਾਹਿਬ ਕੌਰ ਦੀ ਅਪਾਰ ਕਿਰਪਾ ਸਦਕਾ ਵਾਲੇ ਵੀਰ ਜੀ, ਅਤੇ ਵੀਰ ਹਰਪ੍ਰੀਤ ਸਿੰਘ ਜੰਡੇ ਲੱਖੇ ਵਾਲੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਦੇ ਦਸਵੰਧ ਦੇ ਨਾਲ ਇਹ ਬਾਈ ਦਾ ਜਿਹੜਾ ਚੂਲਾ ਪੈ ਗਿਆ ਤੇ ਬਾਈ ਹੁਣ ਥੋੜਾ ਟਾਈਮ ਰੈਸਟ ਕਰੂਗਾ, ਫਿਰ ਇਹ ਭੱਜੂਗਾ ਕੰਮ ਨੂੰ। ਤੇ ਕੋਸ਼ਿਸ਼ ਕਰਾਂਗੇ ਜਿੱਦਣ ਬਾਈ ਨੇ ਕੋਈ ਆਪਦਾ ਕੰਮ ਚਲਾਉਣਾ ਹੋਇਆ, ਉਦੋਂ ਵੀ ਥੋੜਾ ਸਾਥ ਦੇ ਕੇ ਬਾਈ ਨੂੰ ਆਪਾਂ ਕੰਮ ਦੇ ਦਾਂਗੇ। ਕੋਈ ਵੀ ਕਰਨਾ ਚਾਹੁੰਦਾ ਕੁਲਚਿਆਂ ਦਾ, ਪਕੌੜਿਆਂ ਦਾ, ਉੱਥੇ ਵੀ ਆਪਾਂ ਸਾਥ ਦੇਵਾਂਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।